ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਸੀਂ ਅੱਜ ਐਤਵਾਰ ਦੇ ਦਿਨ ਦੇਸੀ ਘਿਓ ਦੀ ਜੋਤ ਲਗਾ ਲੈਂਦੇ ਹੋ ਤਾਂ ਇਸ ਦੇ ਫਾਇਦੇ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ, ਤੁਹਾਡੇ ਹੋਸ਼ ਉੱਡ ਜਾਣਗੇ। ਸੋ ਸਾਧ ਸੰਗਤ ਜੀ, ਇਸ ਬਾਰੇ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ baba deep singh ji ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ baba deep singh ji ਦੀ ਕਿਰਪਾ ਤੁਹਾਡੇ ਘਰ ਤੇ ਵੀ ਹੋ ਜਾਵੇ, ਤੁਹਾਡੇ ਘਰ ਦੀਆਂ ਮੁਸ਼ਕਿਲਾਂ ਦਾ ਅੰਤ ਹੋ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਘਰ ਦੇ ਵਿੱਚ ਜੋਤ ਜਗਾਉਣ ਦਾ ਬਹੁਤ ਹੀ ਵੱਡਾ ਸਾਧ ਸੰਗਤ ਜੀ ਲਾਭ ਹੁੰਦਾ ਹੈ। ਇਹ ਗੱਲ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਕੁਝ ਲੋਕ ਰੱਬ ਅੱਗੇ ਅਰਦਾਸਾਂ ਬੇਨਤੀਆਂ ਕਰਦੇ ਹਨ, ਉਹਨਾਂ ਦੀ ਅਰਦਾਸ ਫਿਰ ਬੜੀ ਹੀ ਛੇਤੀ ਸੁਣੀ ਜਾਂਦੀ ਹੈ। ਕਈ ਵਾਰ ਅਰਦਾਸਾਂ ਕਰਦੇ ਕਰਦੇ ਆਪਾਂ ਇਹ ਆਖਦੇ ਹਾਂ ਕਿ ਸਾਡੀ ਅਰਦਾਸ ਪੂਰੀ ਨਹੀਂ ਹੁੰਦੀ। ਇਹਦਾ ਕਾਰਨ ਅਸਲ ਵਿੱਚ ਕੀ ਹੈ? ਘਰ ਦੇ ਵਿੱਚ ਜੋਤ ਜਗਾਉਣੀ ਕਿਉਂ ਚਾਹੀਦੀ ਹੈ? ਇਹਦੇ ਵੱਡੇ ਪੰਜ ਲਾਭ ਕਿਹੜੇ ਹਨ, ਜਿਸ ਦੇ ਬਾਰੇ ਸਭ ਤੋਂ ਪਹਿਲਾਂ ਤਾਂ ਸਾਨੂੰ ਸਮਝਣਾ ਪਵੇਗਾ। ਜਦੋਂ ਤੁਸੀਂ ਸਮਝ ਜਾਓਗੇ, ਫਿਰ ਤੁਹਾਨੂੰ ਪਤਾ ਲੱਗ ਜਾਵੇਗਾ ਕਿ ਜੋਤ ਜਗਾਉਣੀ ਅਸਲ ਵਿੱਚ ਕਿਉਂ ਜ਼ਰੂਰੀ ਹੈ। ਸਭ ਤੋਂ ਪਹਿਲੀ ਗੱਲ ਜਿਹੜੀ ਤੁਸੀਂ ਸਮਝਣੀ ਹੈ ਸਾਧ ਸੰਗਤ ਜੀ, ਉਹ ਇਹ ਹੈ ਕਿ ਸਾਧ ਸੰਗਤ ਜੀ, ਜਿੰਨੇ ਵੀ ਧਾਰਮਿਕ ਅਸਥਾਨ ਹਨ, ਇਤਿਹਾਸਿਕ ਅਸਥਾਨ ਹਨ, ਜਿੱਥੇ ਵੀ ਕੋਈ ਸ਼ਹੀਦ ਹੋਇਆ ਹੈ, ਵੇਖੋ ਜੀ ਉੱਥੇ ਹੀ ਜੋਤ ਜਗਦੀ ਹੈ। ਸਭ ਤੋਂ ਪਹਿਲਾਂ ਛੋਟੇ ਸਾਹਿਬਜ਼ਾਦਿਆਂ ਦਾ ਪਵਿੱਤਰ ਜਿਹੜੀ ਜਗ੍ਹਾ ਹੈ ਉਹ ਹੈ ਜੀ ਸਰਹੰਦ, ਜਿਸ ਦੇ ਵਿੱਚ ਜੋ ਸਾਕਾ ਵਾਪਰਿਆ ਸੀ, ਫਤਿਹਗੜ੍ਹ ਸਾਹਿਬ, ਜਿਹਨੂੰ ਆਪਾਂ ਕਹਿੰਦੇ ਹਾਂ ਕਿ ਉੱਥੇ ਅੱਜ ਜੋਤ ਜਗਦੀ ਹੈ। ਆਪਾਂ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੀ ਧਰਤੀ ਤੇ ਜਾਂਦੇ ਹਾਂ, ਗੁਰਦੁਆਰਾ ਸ਼ਹੀਦ ਗੰਜ ਸਾਹਿਬ ਜਾਂਦੇ ਹਾਂ, ਧੰਨ ਧੰਨ baba deep singh ji ਦਾ ਪਾਵਨ ਅਸਥਾਨ ਹੈ, ਉੱਥੇ ਵੀ ਜੋਤ ਜਗਦੀ ਹੈ। ਤੁਸੀਂ ਜਲਿਆਂ ਵਾਲੇ ਬਾਗ ਵਿੱਚ ਵੀ ਜਾ ਕੇ ਵੇਖ ਲਓ, ਉੱਥੇ ਵੀ ਜੋਤ ਜਗਦੀ ਹੈ। ਇਹ ਸ਼ਹੀਦ ਸਿੰਘਾਂ ਦੀ ਯਾਦ ਵਿੱਚ ਜੋਤ ਜਗਾਈ ਜਾਂਦੀ ਹੈ। ਤੇ ਸਾਡੇ ਦੇਸ਼ ਦੇ ਜਿੰਨੇ ਵੀ ਨੌਜਵਾਨ ਹਨ ਜਾਂ ਫੌਜੀ ਸ਼ਹੀਦ ਹੁੰਦੇ ਹਨ ਸਰਹੱਦਾਂ ਦੇ ਉੱਤੇ, ਉਹਨਾਂ ਦੀ ਯਾਦ ਦੇ ਵਿੱਚ ਵੀ ਇੰਡੀਆ ਗੇਟ ਤੇ ਜੋਤ ਜਗਾਈ ਜਾਂਦੀ ਹੈ। ਸਾਧ ਸੰਗਤ ਜੀ, ਸਾਡੇ ਕਹਿਣ ਦਾ ਭਾਵ ਇਹ ਹੈ ਕਿ ਜੋਤ ਜਿਹੜੀ ਹੁੰਦੀ ਹੈ ਉਹ ਜਗਾਉਣੀ ਕਿਉਂ ਜ਼ਰੂਰੀ ਹੁੰਦੀ ਹੈ ਤੇ ਸਭ ਤੋਂ ਵੱਡਾ ਲਾਭ ਜੋਤ ਦਾ ਜਦੋਂ ਅਸੀਂ ਘਰ ਵਿੱਚ ਜਗਾਉਂਦੇ ਹਾਂ, ਕਿਉਂਕਿ ਜੋਤ ਹਮੇਸ਼ਾ ਇਸ਼ਨਾਨ ਕਰਕੇ ਹੀ ਜਗਾਈ ਜਾਣੀ ਚਾਹੀਦੀ ਹੈ। ਜਦੋਂ ਅਸੀਂ ਘਰ ਦੇ ਵਿੱਚ ਸਵੇਰੇ ਜਾਂ ਸ਼ਾਮ ਦੇ ਵੇਲੇ ਜੋਤ ਜਗਾਉਂਦੇ ਹਾਂ, ਉਸ ਵੇਲੇ ਕੀ ਹੁੰਦਾ ਹੈ ਕਿ ਸਾਡੇ ਘਰ ਦੇ ਵਿੱਚ ਸਕਾਰਾਤਮਕ ਊਰਜਾ, ਭਾਵ ਕਿ ਜਿਸ ਨੂੰ ਅਸੀਂ ਆਮ ਸ਼ਬਦਾਂ ਵਿੱਚ ਕਹਿ ਦਈਏ ਕਿ ਚੰਗੀ ਊਰਜਾ ਆਉਣੀ ਸ਼ੁਰੂ ਹੋ ਜਾਂਦੀ ਹੈ।
ਤਾਂ ਸਾਧ ਸੰਗਤ ਜੀ, ਮਾੜੀਆਂ ਚੀਜ਼ਾਂ ਭਾਵ ਕਿ ਜੋ ਵੀ ਸਾਡੇ ਘਰ ਦੀ ਨਕਾਰਾਤਮਕ ਊਰਜਾ ਹੈ, ਉਹ ਬਾਹਰ ਨਿਕਲ ਜਾਂਦੀ ਹੈ। ਕਿਉਂਕਿ ਜਦੋਂ ਅਸੀਂ ਨਾਮ ਜਪਾਂਗੇ, ਜੋਤ ਜਗਾਵਾਂਗੇ, ਰੱਬ ਦਾ ਨਾਮ ਲਵਾਂਗੇ, ਉਦੋਂ ਸਾਡੇ ਮਨ ਤੇ ਅਸਰ ਹੋਵੇਗਾ ਤੇ ਸ਼ਰਧਾ ਵੀ ਬਣ ਜਾਵੇਗੀ ਕਿ ਇਹ ਜੋਤ ਜਿਹੜੀ ਹੈ ਮੈਂ ਗੁਰੂ ਦੀ ਯਾਦ ਵਿੱਚ ਜਗਾ ਰਿਹਾ ਹਾਂ ਜਾਂ ਜਗਾ ਰਹੀ ਹਾਂ। ਜਿਹੜੇ ਵੀ ਸ਼ਹੀਦ ਸਿੰਘ ਹਨ ਸਾਡੇ, ਜਿਵੇਂ ਧੰਨ ਧੰਨ baba deep singh ji, ਉਹਨਾਂ ਦੀ ਯਾਦ ਵਿੱਚ ਹੀ ਅਸੀਂ ਜਗਾ ਰਹੇ ਹੁੰਦੇ ਹਾਂ। ਜੇਕਰ ਸਾਡੀ ਸ਼ਰਧਾ ਤੇ ਭਾਵਨਾ ਸੱਚੀ ਹੋਵੇਗੀ, ਅਸੀਂ ਜ਼ਰੂਰ ਜਗਾਵਾਂਗੇ। ਇਹ ਗੁਰੂ ਦੇ ਨਾਲ ਪਿਆਰ, ਗੁਰੂ ਦੇ ਸਿੰਘਾਂ ਨਾਲ ਪਿਆਰ ਤੇ ਸਤਿਕਾਰ ਹੀ ਸਾਨੂੰ ਤਾਰ ਦਿੰਦਾ ਹੈ। ਸਾਧ ਸੰਗਤ ਜੀ, ਹੁਣ ਜਿਹੜੇ ਵਿਗਿਆਨਿਕ ਪੱਖ ਹਨ, ਜੇਕਰ ਉਹਦੀ ਗੱਲ ਸਿੱਧ ਕੀਤੀ ਗਈ ਹੈ ਕਿ ਜਿਹੜੇ ਘਰ ਦੇ ਵਿੱਚ ਦੇਸੀ ਘਿਓ ਦੀ ਜੋਤ ਜਗਾਈ ਜਾਂਦੀ ਹੈ, ਉੱਥੋਂ ਦਾ ਵਾਤਾਵਰਨ ਹਮੇਸ਼ਾ ਲਈ ਸ਼ੁੱਧ ਰਹਿੰਦਾ ਹੈ। ਵਿਗਿਆਨ ਦੇ ਪੱਖ ਵਿੱਚੋਂ ਆਪਾਂ ਵੇਖਣਾ ਹੋਵੇ ਤਾਂ ਫਿਰ ਇਹਦਾ ਲਾਭ ਵੀ ਹੈ। ਭਾਵੇਂ ਆਪਾਂ ਉਹ ਕੋਈ ਜੋਤ ਜਗਾ ਦਈਏ, ਉਹਦਾ ਵੀ ਘਰ ਨੂੰ ਫਾਇਦਾ ਹੁੰਦਾ ਹੈ। ਆਪਾਂ ਤਾਂ ਹੁਣ ਬਸ ਸ਼ਰਧਾ ਤੇ ਭਾਵਨਾ ਰੱਖ ਕੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੂੰ ਗੁਰੂ ਮੰਨ ਕੇ ਸਾਰੇ ਹੀ ਗੁਰੂਆਂ ਦੀ ਯਾਦ ਦੇ ਵਿੱਚ ਜਦੋਂ ਜੋਤ ਜਗਾਵਾਂਗੇ, ਫਿਰ ਤਾਂ ਉਹਦਾ ਲਾਭ ਹੋਣਾ ਲਾਜ਼ਮੀ ਹੈ। ਮਨ ਤੇ ਅਸਰ ਹੋਣਾ ਹੀ ਹੋਣਾ ਹੈ, ਘਰ ਤੇ ਵੀ ਅਸਰ ਹੋਣਾ ਹੈ। ਜਦੋਂ ਸ਼ਰਧਾ ਬਣ ਜਾਵੇਗੀ, ਗੁਰੂ ਤੇ ਸਿਦਕ ਬਣ ਜਾਵੇਗਾ, ਭਰੋਸਾ ਬਣ ਜਾਵੇਗਾ, ਸਿੱਖੀ ਆਵੇਗੀ, ਕਿੰਨੇ ਫਾਇਦੇ ਸਾਧ ਸੰਗਤ ਜੀ ਹੋ ਜਾਣਗੇ। ਪਰ ਸਾਨੂੰ ਕਈ ਵਾਰ ਇਹ ਹੁੰਦਾ ਹੈ ਕਿ ਚੀਜ਼ਾਂ ਕੁਝ ਹੋਰ ਹੀ ਚਾਹੀਦੀਆਂ ਹੁੰਦੀਆਂ ਹਨ, ਸਿੱਖੀ ਨਹੀਂ ਚਾਹੀਦੀ ਹੁੰਦੀ। ਅੱਜ ਕੱਲ੍ਹ ਦਾ ਬੰਦਾ ਤਾਂ ਇੱਦਾਂ ਦਾ ਹੋ ਗਿਆ ਹੈ ਕਿ ਜਿਹੜੇ ਘਰ ਦੇ ਵਿੱਚ ਜੋਤ ਜਗਦੀ ਹੈ, ਉੱਥੇ ਕਿਸੇ ਵੀ ਇਨਸਾਨ ਨੂੰ ਕਹਿ ਲਓ ਕਿ ਸਾਹ ਦੀ ਬਿਮਾਰੀ ਕਦੇ ਨਹੀਂ ਹੋਵੇਗੀ। ਇਹ ਵਾਤਾਵਰਣ ਨੂੰ ਇੰਨਾ ਜ਼ਿਆਦਾ ਸ਼ੁੱਧ ਕਰ ਦਿੰਦੀ ਹੈ। ਇਹ ਜੋਤ ਜਿਹੜੀ ਹੈ ਜਿੱਥੇ ਵੀ ਜਗੇਗੀ, ਸਾਹ ਦੀ ਬਿਮਾਰੀ ਘੱਟ ਹੋ ਜਾਂਦੀ ਹੈ। ਉੱਥੇ ਤੁਸੀਂ ਕਰਕੇ ਵੇਖਿਓ, ਇਹ ਜੋਤ ਦਾ ਜਗਣਾ ਜਿਹੜਾ ਦੂਜਾ ਵੱਡਾ ਲਾਭ ਹੈ, ਉਹ ਇਹ ਹੈ ਜੀ ਕਿ ਜਦੋਂ ਆਪਾਂ ਜੋਤ ਜਗਾਉਂਦੇ ਹਾਂ, ਸੰਤ ਮਹਾਂਪੁਰਖ ਜੀ ਮੰਨਦੇ ਹਨ ਕਿ ਉੱਥੇ ਸ਼ਹੀਦ ਸਿੰਘਾਂ ਦਾ ਪਹਿਰਾ ਲੱਗ ਜਾਂਦਾ ਹੈ। ਜਿਹੜੇ ਪਹਿਰੇਦਾਰ ਹੁੰਦੇ ਹਨ, ਹੁਣ ਚੋਰਾਂ ਨੂੰ ਜਿਵੇਂ ਆਉਣ ਨਹੀਂ ਦਿੰਦੇ, ਘਰ ਦੇ ਵਿੱਚ ਦਾਖਲ ਨਹੀਂ ਹੋਣ ਦਿੰਦੇ। ਡਾਕੂ, ਧਾੜਵੀ, ਲੁਟੇਰਿਆਂ ਨੂੰ ਇਸੇ ਤਰ੍ਹਾਂ ਸਾਡੇ ਘਰ ਦੀ ਉਹਨਾਂ ਤੋਂ ਰੱਖਿਆ ਹੋ ਜਾਂਦੀ ਹੈ। ਕੁਝ ਲੋਕ ਇਹਨਾਂ ਗੱਲਾਂ ਦੇ ਵਿੱਚ ਯਕੀਨ ਨਹੀਂ ਕਰਦੇ, ਵਿਸ਼ਵਾਸ ਨਹੀਂ ਕਰਦੇ ਕਿ ਇਸ ਤਰ੍ਹਾਂ ਹੁੰਦਾ ਵੀ ਹੈ। ਸਾਡੇ ਕਹਿਣ ਦਾ ਭਾਵ ਸਾਧ ਸੰਗਤ ਜੀ ਇਹ ਨਹੀਂ ਕਿ ਆਪਾਂ ਉਹਨਾਂ ਨੂੰ ਯਕੀਨ ਦਿਵਾਉਣਾ ਹੈ, ਅਸੀਂ ਸਿਰਫ ਉਹਨਾਂ ਬਾਰੇ ਕਹਿ ਰਹੇ ਹਾਂ ਜਿਨ੍ਹਾਂ ਦੀ ਜੋਤ ਤੇ ਸ਼ਰਧਾ ਹੈ। ਇਹ ਗੱਲ ਤੁਹਾਨੂੰ ਪਹਿਲਾਂ ਹੀ ਸਪਸ਼ਟ ਕਰ ਦਿੱਤੀ ਗਈ ਹੈ। ਜਿੰਨੇ ਵੀ ਇਤਿਹਾਸਿਕ ਸਥਾਨ ਹਨ, ਉੱਥੇ ਜੋਤ ਜਗਦੀ ਹੈ। ਸਾਧ ਸੰਗਤ ਜੀ, ਜੋਤ ਤੇ ਸ਼ਰਧਾ ਵੀ ਬਹੁਤ ਜ਼ਰੂਰੀ ਹੈ। ਭਾਵੇਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਇਹ ਦਸਾਂ ਗੁਰੂਆਂ ਦੀ ਜੋਤ ਹੈ, ਮਹਾਰਾਜ ਜੀ ਉਹ ਦੀ ਜਗਦੀ ਹੋਈ ਜੋਤ ਹਨ। ਇਹ ਵੀ ਕਿਸੇ ਕਿਸੇ ਨੂੰ ਮਹਿਸੂਸ ਹੁੰਦੀ ਹੈ।
ਸਤਿਗੁਰ ਜਾਗਤਾ ਹੈ, ਦਿਓ ਸਾਡਾ ਗੁਰ ਜਾਗਿਆ ਹੋਇਆ, ਇਹ ਮਹਿਸੂਸ ਕਰਨਾ ਹੈ। ਸਾਧ ਸੰਗਤ ਜੀ, ਕੋਈ ਵਿਰਲਾ ਹੀ ਮਹਿਸੂਸ ਕਰ ਸਕਦਾ ਹੈ। ਜਦੋਂ ਆਪਾਂ ਘਰ ਦੇ ਵਿੱਚ ਜੋਤ ਜਗਾਉਂਦੇ ਹਾਂ ਤਾਂ ਸਾਡੇ ਨਾਲ ਸ਼ਹੀਦ ਸਿੰਘਾਂ ਦਾ ਪਹਿਰਾ ਲੱਗ ਜਾਂਦਾ ਹੈ। ਇਹ ਗੱਲ ਸੰਤ ਮਹਾਂਪੁਰਖ ਜੀ ਵਾਰ-ਵਾਰ ਆਖਦੇ ਹਨ। ਉਹ ਸ਼ਹੀਦਾਂ ਦੀਆਂ ਜਿਹੜੀਆਂ ਰੂਹਾਂ ਹਨ, ਉਹ ਗੁਰੂਆਂ ਦੇ ਚਰਨਾਂ ਵਿੱਚ ਰਹਿਣਾ ਚਾਹੁੰਦੀਆਂ ਹਨ। ਉਹਨਾਂ ਦੀ ਖੁਰਾਕ ਕੀ ਹੈ? ਜੋਤ ਦੀ ਵਾਸ਼ਨਾ। ਉਹਨਾਂ ਦੀ ਇਹੀ ਅਸਲ ਵਿੱਚ ਖੁਰਾਕ ਹੈ ਤੇ ਉਹ ਇਸ ਦੀ ਵਾਸ਼ਨਾ ਦੇ ਨਾਲ ਹੀ ਰੱਜ ਜਾਂਦੇ ਹਨ। ਇਹ ਵੀ ਮਹਾਂਪੁਰਖ ਜੀ ਸਮਝਾਉਣਾ ਕਰਦੇ ਹਨ। ਇਸੇ ਤਰ੍ਹਾਂ ਸਾਧ ਸੰਗਤ ਜੀ, ਕਹਿਣ ਦਾ ਭਾਵ ਹੈ ਕਿ ਇਹ ਵੀ ਜਿਹੜੀ ਜੋਤ ਹੈ, ਇਹ ਸਾਨੂੰ ਘਰ ਦੇ ਵਿੱਚ ਜ਼ਰੂਰ ਜਗਾਉਣੀ ਚਾਹੀਦੀ ਹੈ ਤੇ ਜਿੱਥੇ ਵੀ ਜਗਾਉਂਦੇ ਹਾਂ ਉੱਥੇ ਕੋਲ ਬੈਠ ਕੇ ਵਾਹਿਗੁਰੂ ਗੁਰਮੰਤਰ ਦਾ ਅਭਿਆਸ ਵੀ ਕਰਨਾ ਚਾਹੀਦਾ ਹੈ। moolmantar da jaap ਵੀ ਜਪਣਾ ਚਾਹੀਦਾ ਹੈ। ਆਪਣੇ ਅੰਦਰ ਵੀ ਵੇਖਣਾ ਚਾਹੀਦਾ ਹੈ ਕਿ ਮੇਰੇ ਅੰਦਰ ਰੱਬ ਦੀ ਜੋਤ ਹੈ। ਸਭ ਮੈਂ ਜੋਤ ਜੋਤ ਹੈ ਸੋਈ। ਇਹ ਨਹੀਂ ਕਿ ਕੇਵਲ ਆਪਾਂ ਬਾਹਰੀ ਰੂਪੀ ਜੋਤ ਜਗਾਈ ਚੱਲੀਏ, ਸਾਡੇ ਮਨ ਦੀ ਜਿਹੜੀ ਜੋਤ ਹੈ ਉਹ ਪਰਮਾਤਮਾ ਨੇ ਰੱਖੀ ਹੋਈ ਹੈ, ਉਹਦਾ ਧਿਆਨ ਹੀ ਨਾ ਕਰੀਏ। ਇਹ ਸਾਰੀਆਂ ਹੀ ਗੱਲਾਂ ਸਾਧ ਸੰਗਤ ਜੀ ਧਿਆਨ ਦੇਣ ਯੋਗ ਹਨ। ਜਿਹੜੀ ਦੇਹ ਦੇ ਵਿੱਚ ਭਾਗੀ ਧਰਤੀ ਤੇ ਭੇਜਿਆ ਹੈ ਉਹਨੂੰ ਵੀ ਚੇਤੇ ਕਰਨਾ ਹੈ, ਮੂਲ ਮੰਤਰ ਵੀ ਪੜ੍ਹਨਾ ਹੈ, ਵਾਹਿਗੁਰੂ ਗੁਰਮੰਤਰ ਵੀ ਯਾਦ ਕਰਨਾ ਹੈ, ਅਭਿਆਸ ਕਰਦੇ ਹੀ ਰਹਿਣਾ ਹੈ। ਇਹ ਵੀ ਨਾਲ ਨਾਲ ਬੜਾ ਜ਼ਰੂਰੀ ਹੈ। ਇਹ ਜੋਤ ਜਗਾ ਕੇ ਸਾਨੂੰ ਪੰਜ ਮਿੰਟ ਉੱਥੇ ਬੈਠਣਾ ਚਾਹੀਦਾ ਹੈ, ਨਾਮ ਦੀ ਹਾਜ਼ਰੀ ਲਗਵਾਉਣੀ ਚਾਹੀਦੀ ਹੈ। ਇਹ ਵੀ ਬੜੀ ਜ਼ਰੂਰੀ ਹੈ। ਕੁਝ ਲੋਕ ਕੀ ਕਰਦੇ ਹਨ ਕਿ ਪਰ ਨਾਮ ਨਹੀਂ ਜਪਦੇ, ਕਹਿੰਦੇ ਕਿ ਸਾਡੇ ਕਾਰਜ ਪੂਰੇ ਨਹੀਂ ਹੁੰਦੇ, ਕਾਰਜ ਕਿਵੇਂ ਪੂਰੇ ਹੋਣਗੇ। ਸਾਧ ਸੰਗਤ ਜੀ, ਨਾਮ ਨੇ ਹੀ ਤੁਹਾਡੇ ਕਾਰਜ ਪੂਰੇ ਕਰਨੇ ਹਨ। ਇਹ ਨਾਮ ਦੀ ਕਮਾਈ ਹੀ ਤੇ ਨਾਲ ਨਾਲ ਜੋਤ ਤੁਹਾਡੇ ਘਰ ਵਿੱਚ ਜਗਣੀ ਬੜੀ ਜ਼ਰੂਰੀ ਹੈ। ਭਗਤ ਰਵਿਦਾਸ ਜੀ ਆਖਦੇ ਹਨ, ਨਾਮ ਤੇਰੇ ਕੀ ਜੋਤ ਲਗਾਈ। ਸਾਧ ਸੰਗਤ ਜੀ, ਭਾਈਓ ਉਜਾਰੋ ਭਵਨ ਸਗਲਾਰੇ, ਮੈਂ ਤੇਰੇ ਨਾਮ ਦੀ ਜੋਤ ਜਗਾਈ ਹੈ, ਜਿਹਦੀ ਬਰਕਤ ਦੇ ਨਾਲ ਸਾਰੇ ਹੀ ਭਵਨਾਂ ਦੇ ਵਿੱਚ ਚਾਨਣ ਹੋ ਜਾਂਦਾ ਹੈ। ਤੇ ਤੀਜਾ ਲਾਭ ਤੁਹਾਨੂੰ ਦੱਸ ਦਈਏ ਕਿ ਜਦੋਂ ਵੀ ਅਖੰਡ ਪਾਠ ਸਾਹਿਬ ਦਾ ਪ੍ਰਕਾਸ਼ ਹੁੰਦਾ ਹੈ, ਪਿੰਡਾਂ ਪਿੰਡਾਂ ਦੇ ਵਿੱਚ ਜੋਤ ਜਗਾਈ ਜਾਂਦੀ ਹੈ। ਉਹ ਜੋਤ ਤਾਂ ਜਗਾਈ ਜਾਂਦੀ ਹੈ ਤਾਂ ਕਿ ਜਿਸ ਭਾਵਨਾ ਦੇ ਨਾਲ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣੇ ਘਰ ਵਿੱਚ ਲੈ ਕੇ ਆਏ ਹਾਂ, ਅਖੰਡ ਪਾਠ ਚੱਲ ਰਿਹਾ ਹੈ, ਅਸੀਂ ਜਿਹੜੀ ਵੀ ਅਰਦਾਸ ਕਰ ਰਹੇ ਹਾਂ ਉਹ ਸਾਡੀ ਅਰਦਾਸ ਪ੍ਰਵਾਨ ਹੋ ਜਾਵੇ। ਗੁਰੂਆਂ ਦੇ ਅੱਗੇ ਜਿਹੜੀ ਵੀ ਅਰਦਾਸ ਬੇਨਤੀ ਕਰਦੇ ਹਾਂ, ਸਾਡੇ ਸਾਰੇ ਹੀ ਕਾਰਜ ਸੰਪੂਰਨ ਹੋ ਜਾਣ। ਹੁਣ ਕੁਝ ਲੋਕ ਜਿਹੜੇ ਜੋਤ ਦੀ ਨਿੰਦਿਆ ਕਰਦੇ ਹਨ, ਕਹਿੰਦੇ ਹਨ ਕਿ ਕਈ ਲੋਕ ਜੋਤ ਜਗਾਉਂਦੇ ਹਨ ਪਰ ਉਹਨਾਂ ਦੇ ਘਰ ਨੂੰ ਅੱਗ ਲੱਗ ਜਾਂਦੀ ਹੈ। ਸਾਧ ਸੰਗਤ ਜੀ, ਇਹ ਤਾਂ ਸਾਡੀ ਆਪਣੀ ਹੀ ਅਣਗਹਿਲੀ ਦੇ ਕਾਰਨ ਹੋ ਸਕਦਾ ਹੈ। ਆਖਦੇ ਹਨ ਕਿ ਜਿਸ ਘਰ ਦੇ ਵਿੱਚ ਜੋਤ ਜਗਦੀ ਹੈ ਨਾ, ਉਸ ਘਰ ਦੇ ਵਿੱਚ ਸਕਾਰਾਤਮਕ ਊਰਜਾ ਦਾ ਹਮੇਸ਼ਾ ਲਈ ਵਾਸ ਹੋ ਜਾਂਦਾ ਹੈ।
ਇਸ ਜੋਤ ਦਾ ਬੁਝਣ ਤੋਂ ਬਾਅਦ ਵੀ ਦਸ ਘੰਟੇ ਤੱਕ ਅਸਰ ਰਹਿੰਦਾ ਹੈ। ਤੇ ਜੇਕਰ ਅਸੀਂ ਸਰ੍ਹੋਂ ਦੇ ਤੇਲ ਦੀ ਜੋਤ ਜਗਾਉਂਦੇ ਹਾਂ, ਉਸ ਦਾ ਅਸਰ ਸਿਰਫ ਦੋ ਢਾਈ ਘੰਟੇ ਤੱਕ ਹੀ ਰਹਿੰਦਾ ਹੈ। ਪਰ ਜਿਹੜੀ ਦੇਸੀ ਘਿਓ ਦੀ ਜੋਤ ਹੈ ਨਾ, ਇਸ ਦਾ ਅਸਰ ਬਹੁਤ ਸਮਾਂ ਰਹਿੰਦਾ ਹੈ। ਤੁਸੀਂ ਘਰ ਵਿੱਚ ਜਗਾ ਕੇ ਵੇਖ ਲੈਣਾ, ਤੁਹਾਨੂੰ ਊਰਜਾ ਕਿੰਨੀ ਸ਼ੁੱਧ ਮਹਿਸੂਸ ਹੋਵੇਗੀ। ਤੁਹਾਨੂੰ ਸਾਹ ਪ੍ਰਤੀ ਕੋਈ ਵੀ ਬਿਮਾਰੀ ਨਹੀਂ ਲੱਗੇਗੀ। ਸਾਧ ਸੰਗਤ ਜੀ, ਤੁਸੀਂ ਅਖੰਡ ਪਾਠ ਸਾਹਿਬ ਤੇ ਵੀ ਜਿਹੜੀ ਜੋਤ ਜਗਾਈ ਜਾਂਦੀ ਹੈ, ਉਸ ਤੇ ਵੀ ਜ਼ਰੂਰ ਦਰਸ਼ਨ ਕੀਤੇ ਹੋ ਜਾਣਗੇ। ਕਿੱਡੇ ਕਿੱਡੇ ਕਾਰਜ ਕਈਏ ਲੋਕਾਂ ਦੇ ਰੁਕੇ ਹੁੰਦੇ ਹਨ, ਅਰਦਾਸ ਤੋਂ ਬਾਅਦ ਸਾਰੇ ਹੀ ਸੰਪੂਰਨ ਹੋ ਜਾਂਦੇ ਹਨ। ਸਾਧ ਸੰਗਤ ਜੀ, ਅੱਜ ਕੱਲ੍ਹ ਤਾਂ ਧੰਨ ਧੰਨ baba deep singh ji ਦੇ ਅਸਥਾਨ ਤੇ ਬਹੁਤ ਹੀ ਕਰਾਮਾਤਾਂ ਵਾਪਰ ਰਹੀਆਂ ਹਨ। ਜਿਵੇਂ ਕਿ ਕਈਆਂ ਦੇ ਰੋਗ, ਕਈਆਂ ਦੀਆਂ ਪਰੇਸ਼ਾਨੀਆਂ, ਜਦੋਂ ਉਹ ਧੰਨ ਧੰਨ baba deep singh ji ਦੇ ਅਸਥਾਨ ਤੇ ਆਉਂਦੇ ਹਨ, ਮੱਥਾ ਟੇਕਦੇ ਹਨ, ਸ਼ਰਧਾ ਤੇ ਭਾਵਨਾ ਵਿਸ਼ਵਾਸ ਦੇ ਨਾਲ ਆ ਕੇ chupehra sahib ਕੱਟਦੇ ਹਨ, ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਸਮਝਦੇ ਹਨ, ਸ਼ਹੀਦ ਸਿੰਘਾਂ ਦਾ ਪਹਿਰਾ ਆਪਣੇ ਨਾਲ ਮਹਿਸੂਸ ਕਰਦੇ ਹਨ। ਉਸ ਜਗ੍ਹਾ ਤੇ ਜਿਹੜੀ ਜੋਤ ਜਗਦੀ ਹੈ, ਉਸ ਦਾ ਘਿਓ ਜਦੋਂ ਆਪਣੇ ਮਸਤਕ ਤੇ ਲਾਉਂਦੇ ਹਨ ਤੇ ਉਹਨਾਂ ਦੀਆਂ ਸਾਰੀਆਂ ਪਰੇਸ਼ਾਨੀਆਂ ਦੂਰ ਹੋ ਜਾਂਦੀਆਂ ਹਨ। ਕਈ ਭੈਣ ਭਰਾਵਾਂ ਦੀ ਤਾਂ ਇੰਨੀ ਜ਼ਿਆਦਾ ਸ਼ਰਧਾ ਭਾਵਨਾ ਹੈ ਕਿ ਉਹ ਆਪਣੇ ਘਰ ਦੇ ਵਿੱਚੋਂ ਪੂਰੀ ਹੀ ਸੁਚਮਤਾ ਦੇ ਨਾਲ ਘਿਓ ਤਿਆਰ ਕਰਕੇ ਘਰ ਵਿੱਚੋਂ ਹੀ ਲੈ ਕੇ ਆਉਂਦੇ ਹਨ, ਮੁੱਲ ਦਾ ਨਹੀਂ ਖਰੀਦਦੇ। ਉਹ ਜਿਹੜਾ ਘਿਓ ਹੈ ਫਿਰ ਉਹ ਜੋਤਾਂ ਦੇ ਵਿੱਚ ਪਾ ਕੇ ਜਾਂਦੇ ਹਨ ਤੇ ਵਾਧੇ ਦਾ ਘਿਓ ਜਿਹੜਾ ਘਰ ਵਿੱਚ ਲੈ ਕੇ ਜਾਂਦੇ ਹਨ। ਤੇ ਜੇਕਰ ਉਹ ਘਰ ਵਿੱਚ ਕਿਸੇ ਨੂੰ ਵੀ ਕੋਈ ਪ੍ਰੋਬਲਮ ਹੋਵੇ, ਇਸ ਤਰ੍ਹਾਂ ਇਸਤੇਮਾਲ ਕਰ ਲੈਂਦੇ ਹਨ, ਜਾਂ ਕਹਿ ਲਓ ਕਿ ਕਿਸੇ ਨੂੰ ਵੀ ਕੋਈ ਬਿਮਾਰੀ ਹੋਵੇ ਜਾਂ ਪਰੇਸ਼ਾਨੀ ਹੋਵੇ ਤੇ ਮਸਤਕ ਤੇ ਲਾ ਲਿਆ ਜਾਂਦਾ ਹੈ। ਘਰ ਦੇ ਕਿਸੇ ਜੀਅ ਨੂੰ ਵੀ ਕੋਈ ਚਿੰਤਾ ਪਰੇਸ਼ਾਨੀ ਹੋਵੇ ਤਾਂ ਧੰਨ ਧੰਨ baba deep singh ji ਦਾ ਨਾਮ ਸਿਮਰ ਕੇ ਜੇਕਰ ਇਹਨਾਂ ਹੀ ਜੋਤਾਂ ਦਾ ਘਿਓ ਉਹ ਆਪਣੇ ਮਸਤਕ ਤੇ ਲਗਾ ਲੈਂਦੇ ਹਨ ਤਾਂ ਕਹਿ ਦਿੰਦੇ ਹਨ ਕਿ ਸਾਡੀਆਂ ਸਾਰੀਆਂ ਪਰੇਸ਼ਾਨੀਆਂ ਦੂਰ ਹੋ ਚੁੱਕੀਆਂ ਹਨ, ਸਾਡੇ ਘਰ ਵਿੱਚ ਖੁਸ਼ੀਆਂ ਤੇ ਬਰਕਤਾਂ ਦਾ ਵਾਸ ਹੋ ਚੁੱਕਿਆ ਹੈ। ਸਾਧ ਸੰਗਤ ਜੀ, ਬਹੁਤ ਹੀ ਸਾਰੇ ਭੈਣ ਭਰਾਵਾਂ ਦੇ ਦੁੱਖ ਰੋਗ baba deep singh ji ਦੇ ਅਸਥਾਨ ਤੇ ਆ ਕੇ ਖਤਮ ਹੋ ਚੁੱਕੇ ਹਨ। ਕਈਆਂ ਦੀ ਕਰਜ਼ੇ ਵਰਗੀ ਸਮੱਸਿਆ ਹੋ ਜਿਹੜੀ ਹੈ ਉਹ ਦੂਰ ਹੋ ਚੁੱਕੀ ਹੈ। ਕਈਆਂ ਦੇ ਬਹੁਤ ਹੀ ਕਾਰਜ ਜਿਹੜੇ ਕਾਫੀ ਸਮੇਂ ਤੋਂ ਅੜੇ ਹੋਏ ਸਨ ਉਹ ਵੀ ਸੰਪੂਰਨ ਹੋ ਚੁੱਕੇ ਹਨ। ਕਈ ਵੀਰਾਂ ਦੇ ਤਾਂ ਕਹਿ ਲਓ ਕਿ ਗੁਰਬਾਣੀ ਦੀ ਤਾਕਤ ਦੇ ਨਾਲ ਹੀ ਘਰ ਜਿਹੜੇ ਹਨ ਬਹੁਤ ਹੀ ਖੁਸ਼ਹਾਲੀ ਦੇ ਨਾਲ ਭਰ ਚੁੱਕੇ ਹਨ। ਬਹੁਤ ਹੀ ਜ਼ਿਆਦਾ ਇਸ ਦਰ ਤੇ ਸ਼ਰਧਾ ਭਾਵਨਾ ਵੇਖਣ ਨੂੰ ਮਿਲਦੀ ਹੈ। ਸਾਧ ਸੰਗਤ ਜੀ, ਜੋਤ ਜਗਾਉਣ ਦੇ ਬੜੇ ਜ਼ਿਆਦਾ ਫਾਇਦੇ ਹਨ। ਇਸ ਦੇ ਨਾਲ ਸਾਡੀ ਦੇਹ ਰੂਪੀ ਸਰੀਰ ਵੀ ਠੀਕ ਹੋ ਜਾਂਦਾ ਹੈ। ਤਾਂ ਵੇਖ ਲੈਣਾ, ਤੁਸੀਂ ਆਪਣੇ ਘਰ ਵਿੱਚ ਜੋਤ ਜਗਾ ਕੇ ਵੇਖਿਓ, ਤੁਹਾਨੂੰ ਬਹੁਤ ਹੀ ਫਾਇਦਾ ਹੋਵੇਗਾ। ਤੁਸੀਂ ਆਮ ਤੌਰ ਤੇ ਬਹੁਤ ਹੀ YouTube ਤੇ ਵੀਡੀਓ ਵਗੈਰਾ ਵੇਖਦੇ ਹੋਵੋਗੇ ਕਿ ਬਹੁਤ ਸਾਰੇ ਲੋਕ ਦੱਸਦੇ ਹਨ ਕਿ ਸਾਡੇ ਇਸ ਜਗ੍ਹਾ ਤੇ ਆ ਕੇ, ਇਸ ਦਰ ਤੇ ਆ ਕੇ ਕਿੰਨੀਆਂ ਪਰੇਸ਼ਾਨੀਆਂ ਦੂਰ ਹੋ ਚੁੱਕੀਆਂ ਹਨ। ਸਾਧ ਸੰਗਤ ਜੀ, ਅਸੀਂ ਤੁਹਾਨੂੰ ਦੱਸ ਦਈਏ ਕਿ ਜੇਕਰ ਇਸ ਦਿਨ ਤੁਸੀਂ ਧੰਨ ਧੰਨ baba deep singh ji ਸ਼ਹੀਦਾਂ ਸਾਹਿਬ ਨਹੀਂ ਜਾ ਸਕਦੇ ਤਾਂ ਘਰ ਵਿੱਚ ਬੈਠ ਕੇ ਹੀ ਉਹਨਾਂ ਦੇ ਨਾਮ ਦੀ ਜੋਤ ਜਗਾ ਕੇ, ਜੇਕਰ ਤੁਸੀਂ ਘਰ ਵਿੱਚ ਬੈਠਿਆਂ ਬੈਠਿਆਂ ਹੀ chupehra sahib ਦੀ ਹਾਜ਼ਰੀ ਲਗਵਾ ਲੈਂਦੇ ਹੋ ਤਾਂ ਵੇਖ ਲੈਣਾ, ਤੁਹਾਡੀ ਵੀ ਜ਼ਿੰਦਗੀ ਦੀਆਂ ਸਾਰੀਆਂ ਪਰੇਸ਼ਾਨੀਆਂ ਦਾ ਅੰਤ ਹੋ ਜਾਵੇਗਾ। ਤੁਸੀਂ ਬਸ ਆਪਣੇ ਅੰਗ ਸੰਗ ਸ਼ਹੀਦ ਸਿੰਘਾਂ ਨੂੰ ਮਹਿਸੂਸ ਕਰਨਾ ਹੈ, ਉਹਨਾਂ ਦਾ ਪਹਿਰਾ ਫਿਰ ਤੁਹਾਡੇ ਅੰਗ ਸੰਗ ਆਪੇ ਹੀ ਲੱਗ ਜਾਵੇਗਾ। ਤੁਹਾਡੀ ਜ਼ਿੰਦਗੀ ਦੀਆਂ ਪਰੇਸ਼ਾਨੀਆਂ ਖਤਮ ਹੋ ਜਾਣਗੀਆਂ, ਕਿਉਂਕਿ ਸ਼ਹੀਦ ਸਿੰਘਾਂ ਦੀ ਖੁਰਾਕ ਹੁੰਦੀ ਹੈ ਜੀ ਜੋਤ। ਜੇਕਰ ਅਸੀਂ ਘਰ ਵਿੱਚ ਜੋਤ ਲਗਾਵਾਂਗੇ ਤਾਂ ਸ਼ਹੀਦ ਸਿੰਘਾਂ ਦਾ ਪਹਿਰਾ ਆਪਣੇ ਆਪ ਹੀ ਲੱਗ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।